ਸਤਿ ਸ਼੍ਰੀ ਅਕਾਲ ਬਈ।
ਇਸ ਕਰਕੇ ਕਿ ਜੋ ਅਗ- ਅਗਵਾਈ ਕਰ ਰਹੇ ਹੋ, ਉਹ ਇਹ ਨਾ ਸਮਝਣ।
ਹਾਂਜੀ, ਤੁਸੀਂ ਕਹੋ, ਜ਼ਰੂਰ ਕਰਿਓ ਜੀ।
ਪਰ ਜ਼ਰੂਰ ਇਹ ਪੈਰਵੀ ਤਾਂ ਜ਼ਰੂਰ ਕੇਸ ਬਣਦਾ ਹੈਗਾ, ਪਰਚਾ ਦਰਜ ਹੋਣਾ ਚਾਹੀਦਾ। ਇਹਨਾਂ ਤਾਂ ਜ਼ਰੂਰ ਆਪਾਂ ਲੜਾਂਗੇ। ਇਹ ਤਾਂ ਇਹ ਤਾਂ ਇਸ ਤੋਂ ਹੋਰ ਘੱਟ ਹੱਕ ਕੀ ਦੇ ਸਕਦੇ ਹਾਂ ਜੇ ਪਰਚਾ ਤੱਕ ਨਾ ਦਰਜ ਹੋ, ਕਿਸੇ ਦਾ ਬੱਚਾ ਮਰ ਜਾਏ।
ਇੱਕ ਕਿਲੋਮੀਟਰ ਦੇ ਅੰਦਰ।
ਬਹੁਤ ਵੱਡਾ ਤੁਹਾਡਾ ਦੋਸ਼। ਅੱਛਾ ਜੀ।
ਛੋਟਾ ਹੀ ਕਿਸਾਨ ਹੈ, ਗਰੀਬ।
ਹਾਂਜੀ, ਇਹ ਇਹ ਆਪਣੀ ਪੁਲਿਸ ਕਰਦੀ ਹੈ?
ਪਤਾ ਉਹ ਤਾਂ ਇਹ ਤਾਂ ਉਹਨਾਂ ਦੀ ਕਹਿੰਦੇ ਵੀ ਉਸ ਉਹਨਾਂ
ਨਹੀਂ ਜੀ, ਆਪਣੀ ਪੁ- ਪੁਲਿਸ ਪ੍ਰੋਟੈਕਟ ਕਰਨ ਵਾਸਤੇ ਸੀਗੀ ਜੀ। ਜਦੋਂ ਉਹ ਪੁਲਿਸ ਆ ਗਈ, ਆਪਣੇ ਵਾਲੀ ਪਿੱਛੇ ਹਟ ਗਈ, ਇਕੱਲੇ ਕਿਸਾਨ ਰਹਿ ਗਏ ਜੀ। ਉਹਨਾਂ ਟਰੈਕਟਰਾਂ ਦਾ ਨੁਕਸਾਨ ਕਰ, ਖਾਣੇ ਦਾ ਕਰ ਜੀ, ਬਹੁਤ ਬੁਰਾ ਹਾਲ ਕਰਿਆ। ਵੀਡੀਓ ਵੀ ਸਾਹਮਣੇ ਆਈਆਂ ਜੀ ਉੱਥੇ।
ਕਿਸੇ ਤਰ੍ਹਾਂ
ਉਹ ਪੰਦਰਾਂ ਤੇ ਟਰੈਕਟਰਾਂ ਦੇ ਟਾਇਰ ਪਾੜ ਤੇ, ਹਾਂ, ਸਟੀਅਰਿੰਗ ਖੋਲ ਕੇ ਸਟੀਅਰਿੰਗ ਖੋਲ ਕੇ ਲੈ ਗਏ ਤੇਲ ਵਾਲੀਆਂ ਟੈਂਕੀਆਂ।
ਮਤਲਬ ਆਪਣਾ ਹੀ ਨੁਕਸਾਨ ਆਪ ਆਪਣੀ ਸਰਕਾਰ ਕਰੀ ਜਾ ਰਹੀ ਹੈ।
ਤੇ ਵਿਚਾਰਾ ਵੀ ਰਾਤ ਖਾਣੇ 'ਚ ਵੀ ਬਹੁਤ ਕੁਛ ਮਿਲਾਤਾ ਉਹਨਾਂ ਨੇ। ਅੱਛਾ, ਹਾਂ, ਖਾਣੇ ਦਾ ਵੀ ਬਹੁਤ ਉਹਨਾਂ ਨੇ ਇਹ ਕੰਮ ਕਰਿਆ ਵੀ ਭੜਕਣ ਵੀ ਦੇਖ ਕੇ ਭੜਕਣ ਵੀ, ਹਾਂ, ਵੀ ਉਸ ਤੋਂ ਬਾਅਦ ਫਿਰ ਆਪਾਂ ਕੰਮ ਇਹ ਕ- ਕਰਾਂਗੇ।
ਇਹ ਭਗਵੰਤ ਮਾਨ ਨੂੰ ਸਮਝਾਏ ਕੌਣ?
ਕਿਹਨੇ ਸਮਝਾਉਣਾ ਜੀ?
ਸਮਝਣ ਵਾਲਾ ਬੰਦਾ ਹੋਵੇ ਤਾਂ ਸਮਝਾਇਆ ਜਾਵੇ, ਬੰਦਾ ਇਹੋ ਜਿਹਾ।
ਮੈਂ ਤਾਂ ਅੱਗੇ ਕਹਿ ਕੇ ਹਟੀ ਹਾਂ, ਮੈਂ ਕਿਹਾ ਆਪਣੇ ਆਉਂਦੇ ਆ, ਬੀਬਾ ਵੀ ਆਉਂਦੀ ਆ ਆਪਣੇ ਕੋਲ, ਅਸੀਂ ਵੀ ਪਹਿਲਾਂ।
ਲੜਾਈ ਜੀ ਤਾਂ ਪਹਿਲੀ ਵਾਰ ਹੋਈ ਹੈ, ਕਦੇ ਹੋਈ ਨਹੀਂ ਹੈ, ਐ ਨਹੀਂ ਹੋਇਆ ਕਦੇ।
ਇਹ ਤਾਂ ਜਾਣਬੁੱਝ ਕੇ ਕਰਾਈ ਜਾ ਰਹੀ ਹੈ।
ਕਰਾਈ ਜਾ ਰਹੀ।
ਜਿਹੜੇ ਰੋਕ ਰੋਸ ਪਾਰਟੀਆਂ ਜਾਂਦੀਆਂ ਹੁੰਦੀਆਂ, ਵੱਧ ਤੋਂ ਵੱਧ ਸਰਕਾਰਾਂ ਫੜ ਲੈਂਦੀਆਂ ਹੁੰਦੀਆਂ, ਬਸ ਐਂ ਹੁੰਦਾ, ਫੜ ਕੇ ਦੂਰ ਛੱਡਿਆ ਆਉਂਦੇ ਆ ਜਾਂ ਹੋਰ ਕਰ ਲੈਂਦਾ, ਐਂ ਹੁੰਦਾ ਹੁੰਦਾ ਆਮ। ਨਾ ਨਾ, ਇਹ ਨਹੀਂ ਹੋਇਆ। ਦਸ ਦਿਨ ਹੋ ਗਏ, ਬਸ ਦਸ ਦਿਨ ਹੋ ਗਏ।
ਕਹਿੰਦੇ ਪੋਸਟਮਾਰਟਮ ਤੋਂ ਬਾਅਦ ਐਫ ਆਈ ਆਰ ਕਰਾਂਗੇ। ਪਹਿਲੀ ਵਾਰੀ ਸੁਣਿਆ ਵੀ ਦੇਸ਼ 'ਚ ਸੱਤਰ ਸਾਲ ਬਾਅਦ ਪਹਿਲੀ ਵਾਰੀ ਹੋਇਆ। ਜੇ ਮਰਡਰ ਹੋ ਗਿਆ, ਐਫ ਆਈ ਆਰ ਕਰੋ, ਉਹ ਤੋਂ ਬਾਅਦ ਦੇ ਵਿੱਚ ਜੁੜੀ ਜਾਊਗਾ ਨਾ ਜਿਹੜਾ ਕੁਛ ਹੋਊਗਾ। ਐਫ ਆਈ ਆਰ ਤੱਕ ਨਹੀਂ ਦਰਜ ਹੋਈ ਗੱਲ।
ਹਾਂਜੀ, ਬਿਲਕੁਲ ਸਾਫ਼ ਹੀ ਦਿਸ ਰਿਹਾ।
ਨਹੀਂ, ਐਫ ਆਈ ਆਰ ਤਾਂ ਜਦੋਂ ਬੰਦਾ ਮਰ ਗਿਆ ਉਦੋਂ ਹੀ ਹੋ ਜਾਂਦੀ ਹੈ।
ਨੌਜਵਾਨ ਦਾ ਕਤਲ ਹੋਇਆ।
ਬਿਲਕੁਲ ਸਰਕਾਰੀ ਕਤਲ ਹੈਗਾ ਜੀ, ਹੋਰ ਕੀ ਹੈ? ਇੱਕ ਸਰਕਾਰ ਨੇ ਕਤਲ ਕੀਤਾ ਹੈ ਤੇ ਸੂਬੇ ਦੀ ਸਰਕਾਰ ਨੇ ਹਿਫਾਜ਼ਤ ਨਹੀਂ ਕੀਤੀ, ਪਰਚਾ ਨਹੀਂ ਦਰਜ ਕੀਤਾ।
ਹੂੰ।
ਤੇ ਜਿਹੜਾ ਕੁਝ ਢਾਈ ਸਾਲ ਤਿੰਨ ਸਾਲ ਪਹਿਲੇ ਹੋਇਆ ਸੀ, ਜਿੱਥੇ ਛੇ ਸੌ ਕਿਸਾਨ ਸ਼ਹੀਦ ਹੋ ਗਏ ਸੀ, ਉਸ ਟਾਈਮ ਵੀ ਕੀ ਹੋਇਆ? ਕਾਂਗਰਸੀਆਂ ਨੇ ਜੇ ਅ- ਅਗਵਾਈ ਕੀਤੀ ਹੁੰਦੀ, ਜਦ ਕਾਲੇ ਕਾਨੂੰਨ ਬਣ ਰਹੇ ਸੀਗੇ, ਉਸ ਟਾਈਮ ਕੈਪਟਨ ਅਮਰਿੰਦਰ ਸਿੰਘ ਕਮੇਟੀ ਦਾ ਹਿੱਸਾ ਸੀ, ਜੇ ਉਸ ਟਾਈਮ ਉਹਨੂੰ ਦਬਾ ਲਿਆ ਹੁੰਦਾ ਕਿ ਨਹੀਂ, Punjab ਨੂੰ ਨਹੀਂ ਇਹ ਸਹਿਮਤ ਹੋਗਾ, ਤੇ ਕਾਨੂੰਨ ਕਦੇ ਆਉਂਦਾ ਹੀ ਨਹੀਂ।
ਹੂੰ।
ਉਹਦੇ ਬਾਅਦ ਜਦ ਆ ਗਏ ਤੇ ਫਿਰ ਕਿਸਾਨਾਂ ਨੂੰ ਆਪਣੇ ਹਾਲ 'ਚ ਛੱਡਤਾ, ਜਾਓ ਆਪਦੀ ਲੜਾਈ ਖੁਦ ਲੜੋ। ਇੱਕ ਵਾਰੀ ਨਿਕਲ ਕੇ ਕਾਂਗਰਸ ਨਹੀਂ ਆਈ ਉਹਨਾਂ ਦਾ ਮਸਲਾ ਹੱਲ ਕਰਨ ਵਾਸਤੇ, ਡੇਢ ਸਾਲ ਬੈਠੇ ਰਹੇ, ਸ਼ਹੀਦ ਹੋ ਗਏ, ਨਾ ਕਾਂਗਰਸੀਆਂ ਨੇ ਕੁਝ ਕੀਤਾ, ਛੇ ਸੌ ਕਿਸਾਨ ਮਰਵਾਤੇ। ਤੇ ਅੱਜ ਇਹ ਸਰਕਾਰ ਵੀ ਉਹੀ ਕੁਝ ਕਰ ਰਹੀ ਹੈ। ਇਹਨਾਂ ਨੇ ਤਾਂ ਹੋਰ ਵੀ ਹੱਦਾਂ ਪਾਰ ਕਰਤੀਆਂ। ਕਦੇ ਸੁਣਿਆ ਨਹੀਂ ਕਿ ਨਾਲ ਦੇ ਸੂਬੇ ਦੀ ਸਰਕਾਰ ਤੁਹਾਡੇ ਸ- ਜ਼ਮੀਨ ਦੇ ਅੰਦਰ ਆ ਕੇ ਤੁਹਾਡੇ ਲੋਕਾਂ ਦੇ ਉੱਤੇ ਅਟੈਕ ਕਰੇ ਤੇ ਤੁਸੀਂ ਆਪਦੇ ਘਰਾਂ ਵਿੱਚ ਵੜੇ ਬ- ਬਣੇ ਬੈਠੋ। ਤੁਹਾਡੀ ਪੁਲਿਸ ਕੀ ਕਰ ਰਹੀ ਹੈਗੀ? ਜੇ ਸਾਡੀ ਜ਼ਮੀਨ ਦੇ ਵਿੱਚ ਡਰੋਨ ਦੇ ਰਾਹੀਂ ਸਾਡੇ ਬੰਦਿਆਂ ਨੂੰ ਮਾਰਿਆ ਜਾ ਰਿਹਾ ਹੈਗਾ, ਅਥਰੂ ਗੈਸ ਸਿੱਟੇ ਜਾ ਰਹੇ ਨੇ, ਅੱਜ ਗੋਲੀ ਦੇ ਨਾਲ ਸਾਡਾ ਇੱਕ ਨੌਜਵਾਨ ਮਰ ਗਿਆ ਤੇ ਫਿਰ ਉਹਦੇ ਪਰਚਾ ਵੀ ਨਾ ਦਰਜ ਹੋਏ, ਜਿਹਨੇ ਮਾਰੀ ਹੈ ਉਹਦੀ ਕੋਈ ਜਾਂਚ ਵੀ ਨਾ ਬਿਠਾਈ ਜਾਏ, ਪਰਿਵਾਰ ਤਾਈਂ ਕੋਈ ਪਹੁੰਚ ਵੀ ਨਾ ਕਰੇ, ਤੇ ਇਹ ਸਰਕਾਰ ਹੈ ਕਿ ਕੀ ਚੀਜ਼ ਹੈਗੀ?
ਕੀ ਲੱਗਦਾ ਭਗਵੰਤ ਮਾਨ ਸਰੈਂਡਰ ਕਰ ਗਏ ਨੇ?
ਨਹੀਂ, ਭਗਵੰਤ ਮਾਨ ਸਿੱਧੇ ਸਿੱਧੇ ਇਸ ਕਤਲ ਵਾਸਤੇ ਜ਼ਿੰਮੇਵਾਰ ਹੈ, ਕਿਉਂਕਿ ਕਾਤਲ ਜਿਹੜੇ ਹੈਗੇ ਉਹਨਾਂ ਨੂੰ ਤੁਸੀਂ ਰੋਕਿਆ ਨਹੀਂ। ਇਹ ਕਤਲ ਹੋਇਆ ਕਿਉਂਕਿ ਤੁਸੀਂ ਆਪਦੀ ਜ਼ਿੰਮੇਵਾਰੀ ਨਹੀਂ ਨਿਭਾਈ ਤੇ ਅੱਜ ਵੀ ਨਹੀਂ ਨਿਭਾਈ- ਨਿਭਾ ਰਹੇ ਹੋ। ਇਹਨੂੰ ਕੁਰਸੀ 'ਚ ਬੈਠਣ ਦਾ ਹੱਕ ਕੀ ਰਹਿ ਗਿਆ? ਜੇ ਇਹ ਕਾਨੂੰਨ ਵਿਵਸਥਾ, ਅੱਜ Punjab ਦੇ ਹਾਲਾਤ ਖਰਾਬ ਕੀਤੇ ਜਾ ਰਹੇ ਨੇ ਜਾਣਬੁੱਝ ਕੇ, ਪੰਜਾਬੀਆਂ ਨੂੰ, ਸਾਡੇ ਨੌਜਵਾਨਾਂ ਨੂੰ, ਕਿਸਾਨਾਂ ਨੂੰ ਇੱਕ ਰੰਗਤ ਦਿੱਤੀ ਜਾ ਰਹੀ ਹੈ। ਇਹ ਕੇਂਦਰ ਦੀ ਸਰਕਾਰ ਦੇ ਆਦੇਸ਼ 'ਚ ਹੋ ਰਿਹਾ ਹੈ ਕਿ ਇਹ ਆਪ ਉਹਨਾਂ ਦੇ ਨਾਲ ਰਲ ਮਿਲ ਕੇ ਕਰ ਰਿਹਾ ਹੈ? ਇਹ ਤਾਂ ਜਵਾਬ ਉਹੀ ਦੇ ਸਕਦੇ। ਲੇਕਿਨ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਦੇਸ਼ ਦੀ ਸਰਕਾਰ ਨੇ ਧੱਕਾ ਕੀਤਾ ਸਾਡੇ ਪੰਜਾਬੀਆਂ ਦੇ ਨਾਲ, ਕਿਸਾਨਾਂ ਦੇ ਨਾਲ, ਜਿਹੜਾ ਤਿੰਨ ਸਾਲ ਪਹਿਲੇ ਉਹਨਾਂ ਨੇ ਵਾਅਦਾ ਤੋਂ, ਅਸੀਂ ਤਾਂ ਉਹੀ ਮੰਗ ਰਹੇ ਨਾ ਕਿ ਜਿਹੜਾ ਤੁਸੀਂ ਵਾਅਦਾ ਕੀਤਾ ਉਸ ਵਾਅਦੇ ਨੂੰ ਪੂਰਾ। ਮੈਂ ਤਾਂ ਕਈ ਵਾਰੀ ਪਾਰਲੀਮੈਂਟ 'ਚ ਵੀ ਇਹ ਗੱਲ ਚੱਕ ਚੁੱਕੀ ਹਾਂ। ਤੇ ਇਹ ਵਾਅਦਾ ਪੂਰਾ ਕਰਾਉਣ ਦਾ ਕਿਹਦਾ ਫਰਜ਼ ਬਣਦਾ ਸੀ ਕਿ ਸੂਬੇ ਦੀ ਸਰਕਾਰ ਜਾ ਕੇ ਅਗਵਾਈ ਕਰੇ? ਲੇਕਿਨ ਇਹਨਾਂ ਨੂੰ ਤਾਂ ਆਪਦੀ ਕੁਰਸੀਆਂ ਦੀ ਇੰਨੀ ਪਈ ਹੋਈ ਹੈ ਕਿ ਅੱਜ ਵੀ ਜਦ ਇੰਨਾ ਧੱਕਾ ਹੋ ਰਿਹਾ ਹੈ, ਗਵਾਂਢ ਦੇ ਸੂਬੇ ਵਾਲੇ ਸ਼ਰੇਆਮ ਪੁਲਿਸ ਦੀ ਨਾਲ ਆਪਣੇ ਬੰਦੇ ਚੱਕ ਰਹੇ ਨੇ, ਕੁੱਟ ਰਹੇ ਨੇ, ਮਾਰ ਰਹੇ ਨੇ, ਜ਼ਖਮੀ ਕਰ ਰਹੇ ਨੇ, ਤੁਸੀਂ ਹੁਣ ਵੀ ਤਿੰਨ ਚਾਰ ਦਿਨ, ਪੰਜ ਛੇ ਦਿਨ ਹੋ ਗਏ, ਤੁਸੀਂ ਹੁਣ ਵੀ ਆਪਣੀ ਮੂੰਹ 'ਚ ਤਾਲਾ ਲਾਇਆ ਆਪਣੀ ਕੁਰਸੀ ਤਾਂ ਹੀ ਸੀਮਤ ਬੈਠੇ ਹੋ। ਇਹ ਇਹਨੂੰ ਸਰਕਾਰ ਕਹਿੰਦੇ ਆ?
ਤੁਹਾਨੂੰ ਕੀ ਲੱਗਦਾ, ਸੰਭਵ ਹੈ ਕਿ ਇਹ ਜਿਹੜੇ ਅ, ਕਿਸਾਨ ਮੰਗਾਂ ਮੰਨ ਮੰਗ ਰਹੇ ਨੇ ਜਾਂ ਵਾਅਦੇ ਕਹਿ ਰਹੇ ਨੇ, ਇਹ ਪਾਰਲੀਮੈਂਟ ਸੈਸ਼ਨ ਖਤਮ ਹੋ ਗਿਆ, ਅੱਗੇ ਥੋੜੇ ਦਿਨਾਂ ਤੱਕ ਕੋਡ ਆਫ ਕੰਡਕਟ ਲੱਗ ਜਾਏਗਾ, ਕਾਨੂੰਨ ਬਣ ਸਕਦਾ, ਕੋਈ ਸੰਭਵ ਹੈ?
ਦੇਖੋ, ਬਣਨ ਨੂੰ ਤਾਂ ਆਰਡੀਨੈਂਸ ਹਰ ਵੈਡਨਸਡੇ ਨੂੰ ਕੈਬਨਿਟ ਮੀਟਿੰਗ ਹੁੰਦੀ ਹੈ, ਆਰਡੀਨੈਂਸ ਮਿੰਟ 'ਚ ਆ ਸਕਦਾ ਹੈਗਾ।
ਹੂੰ।
ਪਹਿਲੇ ਵੀ ਆਇਆ ਹੀ ਸੀ ਨਾ ਜੀ, ਤੇ ਆ ਸਕਦਾ ਹੈ।
ਹੂੰ।
ਪਰ ਇਹ ਦੋਨੋਂ ਸੂਬੇ ਦੀ ਤੇ ਕੇਂਦਰ ਦੀ ਸਰਕਾਰ ਜਾਣਬੁੱਝ ਕੇ ਲੰਬਾ ਖਿੱਚ ਰਹੀ ਹੈ ਕਿ ਜਾਬਤਾ ਲੱਗ ਜਾਏ, ਜਾਂ ਜਾਬਤਾ ਲੱਗ ਜਾਏ ਮਸਲਾ ਸਾਰਾ ਮੁੱਕ ਜਾਊਗਾ, ਕਿਸਾਨਾਂ ਨੂੰ ਉੱਠ ਕੇ ਜਾਣਾ ਪਊਗਾ। ਇਹ ਕਿਸਾਨਾਂ ਦੇ ਨਾਲ ਇੱਕ ਵਾਰ ਫੇਰ ਬੇਇਨਸਾਫੀ ਬੇਇਨਸਾਫੀ ਤੇ ਧੋਖਾ ਜਿਵੇਂ ਤਿੰਨ ਸਾਲ ਪਹਿਲੇ ਕਾਂਗਰਸੀਆਂ ਨੇ ਕੀਤਾ, ਉਹੀ ਆਮ ਆਦਮੀ ਪਾਰਟੀ ਕਰ ਰਹੀ।
ਤੁਸੀਂ ਕਹਿ ਰਹੇ ਲੀਗਲ ਟੀਮ ਬਣਾ ਰਹੇ ਹੋ ਤੁਸੀਂ?
ਪਰਿਵਾਰ ਵੱਲੋਂ, ਪਰਿਵਾਰ ਨੂੰ ਕੀ ਤੁਹਾਡੇ ਵੱਲੋਂ, ਇਨਕੀ ਪਾਰਟੀ ਵੱਲੋਂ ਕੀ ਸਮਰਥਨ ਹੈਗਾ?
ਤੁਸੀਂ ਕਹਿ ਰਹੇ ਲੀਗਲ ਟੀਮ ਬਣਾ ਰਹੇ ਅਸੀਂ।
ਨਹੀਂ, ਮੈਂ ਮਲੂਕਾ ਸਾਹਿਬ ਦੇ ਨਾਲ ਆਹੀ ਮੈਂ ਸਲਾਹ ਕਰ ਰਹੀ ਸੀ ਕਿ ਜੇ ਅੱਜ ਤਾਈਂ ਪਰਚਾ ਵੀ ਕੋਈ ਕਤਲ ਮਰਡਰ ਹੁਆ ਹੈ, ਕਤਲ ਹੋਇਆ, ਗੋਲੀ ਲੱਗੀ ਹੈ, ਪਰਚਾ ਤਾਂ ਦਰਜ ਹੋਣਾ ਇਹ ਤਾਂ ਇਹ ਤਾਂ ਰਾਈਟ ਹੈਗਾ, ਹੱਕ ਕਾਨੂੰਨ ਕਹਿੰਦਾ ਕਿ ਦਰਜ ਹੋਣਾ ਚਾਹੀਦਾ, ਲੇਕਿਨ ਚੌਵੀ ਘੰਟੇ ਹੋ ਗਏ, ਉਸ ਤੋਂ ਵੱਧ ਹੋ ਗਏ, ਅੱਜ ਤਾਈਂ ਪਰਚਾ ਨਹੀਂ ਦਰਜ ਹੋਇਆ। ਇਹਦਾ ਮਤਲਬ ਲੁਕੋਇਆ ਛੁਪੋਇਆ ਜਾ ਰਿਹਾ, ਕਿਸੇ ਦੀ ਮਦਦ ਕੀਤੀ ਜਾ ਰਹੀ ਹੈ। ਤੇ ਜੇ ਸਰਕਾਰ ਆਪਣਾ ਫਰਜ਼ ਨਹੀਂ ਕਰਦੀ ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਅੱਗੇ ਹੋ ਕੇ ਅਗਵਾਈ ਕਰੂਗੀ। ਅਸੀਂ ਆਪਣੇ ਵਕੀਲਾਂ ਦਾ ਨਾਲ
ਰਾਏ ਕਰਕੇ ਫਿਰ ਜੇ ਕੋਰਟ ਜਾਣਾ ਪਿਆ, ਹਾਈ ਕੋਰਟ ਜਾਣਾ ਪਿਆ।
ਪੱਤਰਕਾਰ ਵੀ ਇਹ ਕੁੱਟੇ ਆ, ਕੁਝ ਬੇਹੋਸ਼ ਵੀ ਹੋਏ ਆ, ਆਪਣੇ Punjab ਦੇ ਪੱਤਰਕਾਰ ਸੀ ਉੱਥੇ, ਤੇ ਛੇ ਸੱਤ ਲੜਕੇ ਵੀ ਆ ਜਿਨ੍ਹਾਂ ਨੂੰ ਬੰਦਕ ਬਣਾ ਕੇ ਲੈ ਕੇ ਗਏ ਆ। ਕੀ ਕਹਿਣਾ ਚਾਹੋਗੇ, ਉਹਨਾਂ ਨੂੰ ਛਡਾਉਣਾ ਚਾਹੀਦਾ ਆਪਣੀ ਸਰਕਾਰ ਨੂੰ?
ਬਿਲਕੁਲ, ਜੇ ਸਰਕਾਰ ਆਪਣਾ ਫਰਜ਼ ਅਦਾ ਨਹੀਂ ਕਰੂਗੀ ਤਾਂ ਫਿਰ ਕਾਨੂੰਨ ਦਾ ਸਹਾਰਾ ਲੈ ਕੇ ਜੋ ਕਾਨੂੰਨੀ ਹੱਕ ਬਣਦਾ ਹੈ ਉਹਦੀ ਲੜਾਈ ਲੜਨ ਵਾਸਤੇ ਅਕਾਲੀ ਦਲ ਜ਼ਰੂਰ ਅੱਗੇ ਆਊਗੀ, ਭਾਵੇਂ ਪੱਤਰਕਾਰਾਂ ਦਾ ਹੱਕ ਹੋਏ, ਭਾਵੇਂ ਸਾਡੇ ਨੌਜਵਾਨਾਂ ਜਿਨ੍ਹਾਂ ਨੂੰ ਚੱਕ ਕੇ ਲੈ ਗਏ, ਜਾਂ ਫਿਰ ਸ਼ੁਕਰਮਨ ਇਹੋ ਜਿਹੇ ਨੌਜਵਾਨ ਮੁੰਡੇ ਜਿਨ੍ਹਾਂ ਦਾ ਇੱਕ ਵੈਨ ਚਲਾ ਕੇ ਗੁਜ਼ਾਰਾ ਕਰਦੇ ਨੇ, ਇੱਕ ਜਵਾਨ ਪੁੱਤ ਜਿਹੜਾ ਸਹਾਰਾ ਬਣਦਾ ਹੈ ਪਰਿਵਾਰ ਦਾ, ਅੱਜ ਉਹ ਤੁਰ ਗਿਆ ਤੇ ਕੋਈ ਇਨਸਾਫ ਹੀ ਨਹੀਂ, ਮਤਲਬ ਮੌਤ ਦਾ ਕੋਈ ਮੁੱਲ ਹੀ ਨਹੀਂ। ਇਹ ਭਗਵੰਤ ਮਾਨ ਇੰਨੇ ਆਪਣੇ ਅਹੰਕਾਰ ਜਾਂ ਆਪਣੇ ਪਾਵਰ ਦੇ ਨਸ਼ੇ ਵਿੱਚ ਇੰਨਾ ਅੰਨਾ ਹੋਇਆ ਪਿਆ ਕਿ ਕਿਸੇ ਗਰੀਬ ਦਾ ਦੁੱਖ ਵੀ ਨਹੀਂ ਦੱਸਦਾ।
ਬੇਅਦਬੀ ਜਿਹੜੀਆਂ ਫੋਟੋਆਂ ਸੀ ਟਰੈਕਟਰਾਂ ਤੇ ਲੱਗੀਆਂ ਹੋਈਆਂ, ਟਰਾਲੀਆਂ ਤੇ ਗੁਰੂਆਂ ਦੀਆਂ,
ਸਾਰੀਆਂ ਗੱਲਾਂ ਆ ਗਈਆਂ ਵਿੱਚ,
ਤੇ ਜਿਹੜਾ ਲੰਗਰ ਸੀ ਉਹ ਵੀ ਖਿਲਾਰੇ ਗਏ।
ਹਰ ਪੱਖੋਂ ਇਹ ਮੇਰਾ ਖਿਆਲ ਸਿੱਖਾਂ ਨੂੰ, Punjab ਪੰਜਾਬੀਆਂ ਨੂੰ ਇੱਕ ਤਰੀਕੇ ਦੇ ਨਾਲ
ਜਲੀਲ ਕਰਨ
ਜਲੀਲ ਕਰਨ ਵਾਲੀ ਗੱਲ ਹੈ। ਦਬਾਇਆ ਕੁਚਲਿਆ ਜਾ ਰਿਹਾ ਹੈ, ਉਹਨਾਂ ਦੇ ਉੱਤੇ ਅਟੈਕ ਕੀਤਾ ਜਾ ਰਿਹਾ ਹੈ, ਲੇਕਿਨ ਇਹ ਤਾਂ ਜਲੀਲ ਕਰਕੇ ਜਾਂ ਤਾਂ ਭੜਕਾਉਣ ਦੀ ਸਾਜ਼ਿਸ਼ ਹੈ ਕੀ ਹੈਗੀ, ਇਹ ਤਾਂ ਅੰਦਰ ਦੀ ਗੱਲ ਹੋਈ ਜਾਂਦੇ ਨੇ।
ਚਲੋ ਜੀ, thank you, ਠੀਕ ਹੈ ਜੀ, ਧੰਨਵਾਦ।